ਵਿੱਦਿਆ ਦੇ ਮੰਦਰ ਵੀ ਹੁਣ ਚੋਰਾਂ ਵੱਲੋਂ ਬਖਸ਼ੇ ਨਹੀਂ ਜਾ ਰਹੇ। ਚੋਰਾਂ ਵੱਲੋਂ ਆਪਣੀ ਨਸ਼ੇ ਦੀ ਪੂਰਤੀ ਦੇ ਲਈ ਸਰਕਾਰੀ ਸਕੂਲਾਂ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ। ਹਲਕਾ GURUHARSAHAI ਦੇ ਪਿੰਡ ਲਾਲਚੀਆਂ ਦੇ ਵਿੱਚ ਮੌਜੂਦ ਹੈਗੇ ਆ ਸਰਕਾਰੀ ਪ੍ਰਾਇਮਰੀ ਸਕੂਲ, ਅ, ਦੇਖ ਸਕਦੇ ਆ ਲਾਲਚੀਆਂ GURUHARSAHAI ਦੋ ਦੇ ਵਿੱਚ, ਜਿੱਥੇ ਬੀਤੀ ਰਾਤ ਚੋਰਾਂ ਵੱਲੋਂ ਸਮਾਨ ਚੋਰੀ ਕਰ ਲਿਆ ਗਿਆ। ਕੀ ਕੋਈ ਚੋਰੀ ਕੀਤਾ, ਸਭ ਤੋਂ ਪਹਿਲਾਂ ਦਿਖਾ ਦਿੰਦੇ ਹੈਗੇ ਆ। ਤਾਲੇ ਤੋੜੇ ਗਏ, ਤਾਲੇ ਤੋੜਨ ਤੋਂ ਬਾਅਦ ਡਰਮ ਪਿਆ ਸੀ ਕਣਕ ਵਾਲਾ, ਮਿਡ ਡੇ ਮੀਲ ਦਾ ਸਮਾਨ ਚੋਰੀ ਹੋ ਗਿਆ। ਸਕੂਲ ਵਿੱਚ ਕਈ ਚੀਜ਼ਾਂ ਹੋਰ ਚੋਰੀ ਕਰਕੇ ਲੈ ਗਏ। ਦੇਖ ਸਕਦੇ ਹੋ ਪੂਰਾ ਖਿਲਾਰਾ ਜਿਹੜਾ ਉਹ ਪਾਤਾ। ਇੱਕ ਇੱਥੇ ਚੋਰੀ ਕਰ ਲਈ ਗਈ ਪ੍ਰਾਇਮਰੀ ਸਕੂਲ 'ਚ, ਨਾਲ ਆਂਗਣਵਾੜੀ ਸੈਂਟਰ ਹੈ, ਉਧਰ ਵੀ ਚੋਰੀ ਕਰ ਲਈ ਗਈ। ਥਾਂ ਥਾਂ ਤੇ ਜਿਹੜੇ ਸੀ ਜੰਦਰੇ ਤੋੜੇ ਗਏ। ਜੰਦਰੇ ਤੋੜਨ ਤੋਂ ਬਾਅਦ ਜੋ ਕੁਝ ਹੱਥ ਆਇਆ ਚੋਰ ਲੈ ਗਏ, ਦਾਣੇ ਚੋਰੀ ਕਰਕੇ ਲੈ ਗਏ। ਇਹ ਜੰਦਰਾ ਵੀ ਤੋੜਿਆ ਗਿਆ। ਹਰੇਕ ਜੰਦਰੇ ਨੂੰ ਤੋੜਨ ਤੋਂ ਬਾਅਦ ਜਦੋਂ ਸਮੱਗਰੀ ਇਕੱਠੀ ਕਰ ਲਈ ਜਾਂਦੀ ਹੈ ਤਾਂ ਸਕੂਲ ਦੇ ਨਾਲ ਹੀ ਬਿਲਕੁਲ ਇਹ ਜਿਹੜੀ ਜਗ੍ਹਾ ਹੈ ਉਹ ਪਾਰਕ ਹੈ, ਕਾਫੀ ਵੱਡਾ ਪਾਰਕ ਬਣਿਆ ਹੋਇਆ। ਇੱਥੇ ਇੱਕ ਮੇਜ਼ ਦਾ ਸਹਾਰਾ ਲੈ ਕੇ ਸਮਾਨ ਪਾਰਕ ਵਾਲੇ ਪਾਸੇ ਸਿੱਟਿਆ ਜਾਂਦਾ ਤੇ ਉਧਰੋਂ ਸਮਾਨ ਫਿਰ ਅੱਗੇ ਲੈ ਕੇ ਚਲੇ ਜਾਂਦੇ ਆ। ਪਿੰਡ ਵਾਸੀ ਮੌਜੂਦ ਹੈਗੇ ਆ, ਗੱਲਬਾਤ ਕਰ ਲੈ। ਬਾਈ, ਕਿਵੇਂ ਹੋਈ ਸਾਰੀ ਘਟਨਾ?
ਇਹ ਜੀ ਸੁਬਾਹ ਆਏ ਆ, ਮੰਨ ਲਓ ਜਦੋਂ ਮੰਨ ਲਓ ਐਂਟੀਆਂ ਜੋ ਹੁੰਦੀਆਂ ਨੇ ਸਕੂਲ ਵੱਲੋਂ ਸਫਾਈ ਵਾਸਤੇ ਰੱਖੀਆਂ ਹੁੰਦੀਆਂ ਨੇ, ਉਹਨਾਂ ਸਫਾਈ ਕਰਨ ਵਾਸਤੇ ਆਈਆਂ ਨੇ ਤਾਂ ਉਹਨਾਂ ਵੇਖਿਆ ਤੇ ਆ ਕੇ ਵੇਖਿਆ ਤਾਂ ਜੰਦਰੇ ਟੁੱਟੇ ਹੋਏ ਸੀ। ਉਸ ਤੋਂ ਬਾਅਦ ਉਹਨਾਂ ਮੈਨੂੰ ਵੀ ਫੋਨ ਕੀਤਾ ਵੀ ਇੱਕ ਵਾਰ ਸਕੂਲੇ ਆਓ, ਮਾੜੇ ਨਾਲ ਚੋਰੀ ਹੋਈ ਹੈ। ਤੇ ਅਸੀਂ ਆ ਕੇ ਵੇਖਿਆ ਵੀ ਕਾਫੀ ਜੰਦਰੇ ਟੁੱਟੇ ਪਏ, ਤਿੰਨ ਚਾਰ ਜੰਦਰੇ ਟੁੱਟੇ ਹੋਏ ਸੀ ਤੇ ਡਰਮ ਇਹਨਾਂ ਦਾ ਸਾਰਾ ਖਾਲੀ ਹੋ ਗਿਆ ਸੀ। ਤੇ ਉਹਨਾਂ ਪਾਰਕ ਵਾਲੀ ਸਾਈਡ ਤੋਂ ਮੰਨ ਲਓ ਜੋ ਕੁਛ ਲੈ ਕੇ ਗਏ ਨੇ, ਪਾਰਕ ਵਾਲੇ ਸਾਈਡ ਤੋਂ ਥੋੜ੍ਹਾ ਜਿਹਾ ਲਾ ਕੇ ਸਮਾਨ ਥੱਲੇ ਤੋਂ ਉੱਤੋਂ ਛਾਲ ਮਾਰ ਕੇ ਤੇ ਪਾਰਕ ਦਾ ਵੀ ਜੰਦਰਾ ਟੁੱਟਿਆ ਜੀ। ਉਸ ਪਾਸੋਂ ਮੋਟਰਸਾਈਕਲ ਲਾ ਕੇ ਉਹਨਾਂ ਦੇ ਸਮਾਨ ਲੱਦ ਕੇ ਲੈ ਗਏ ਨੇ। ਇਹ ਅੱਗੇ ਪਿੱਛੇ ਕੁਛ ਦੋ ਕੁ ਮਹੀਨੇ ਪਹਿਲਾਂ ਵੀ ਚੋਰੀ ਹੋਈ ਸੀ, ਉਦੋਂ ਡੀ ਵੀ ਆਰ, ਐਲ ਸੀ ਡੀ, ਹੋਰ ਕਾਫੀ ਸਮਾਨ ਜਿਹੜਾ ਮਹਿੰਗਾ ਸਮਾਨ ਸੀ ਉਹ ਚੱਕ ਕੇ ਲੈ ਗਏ ਸੀ। ਅਸੀਂ ਦਰ ਹਾਂਜੀ, ਦੋ ਮਹੀਨੇ ਪਹਿਲਾਂ ਵੀ ਚੋਰੀ ਹੋਈ ਤੇ ਅਸੀਂ ਦਰਖਾਸਤ ਵੀ ਦਿੱਤੀ ਸੀ, ਪੁਲਿਸ ਵੀ ਇੱਥੋਂ ਮੰਨ ਲਓ ਆਈ ਸੀ, ਇੱਥੋਂ ਗੇੜਾ ਗੂੜਾ ਲਾ ਗਈ ਸੀ, ਬਾਕੀ ਵੈਸੇ ਕਾਰਵਾਈ ਨਹੀਂ ਹੋਈ ਪੂਰੀ।
ਅੱਛਾ, ਦੋ ਮਹੀਨੇ ਪਹਿਲਾਂ ਵੀ ਚੋਰੀ ਹੋਈ ਹੈ। ਹੂੰ ਅੱਜ ਜਿਹੜੀ ਹੈ ਤੁਸੀਂ ਦੱਸ ਰਹੇ ਹੋ ਘਟਨਾ, ਆਜੋ, ਜਿਹੜੀ ਇੱਥੇ ਬੈਂਚ ਹੈਗਾ, ਇਸੇ ਬੈਂਚ ਦੇ ਸਾਰੇ ਦੂਜੇ ਪਾਸੇ ਗਏ।
ਹਾਂਜੀ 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 ਆਹ ਵਾਲਾ ਬੈਂਚ ਹੈ ਨਾ ਜੀ, ਇਹਦੇ ਸਹਾਰਾ ਲੈ ਕੇ ਤੇ ਪਰਲੀ ਸਾਈਡ ਤੋਂ ਪਾਰਕ ਵਾਲਾ ਤਾਲਾ ਵੀ ਤੋੜਿਆ ਗਿਆ ਜੀ।
ਹੂੰ
ਉਹ ਉਹ ਸਾਈਡ ਤੋਂ ਉਹਨਾਂ ਮੋਟਰਸਾਈਕਲ ਲਿਆਂਦਾ ਤੇ ਕਣਕ ਇੱਥੇ ਡੁੱਲੀ ਪਈ ਸੀ, ਵੇਖੀਏ ਕਣਕ ਥੱਲੇ ਦਾਣੇ ਪਏ ਹੋਏ ਸੀ, ਅੱਗੋਂ ਮੰਨ ਲਓ ਲੈ ਗਏ ਨੇ ਹੋਰ ਸਮਾਨ, ਕੁਛ ਹੋਰ ਸਮਾਨ ਵੀ ਲੈ ਗਏ ਨੇ ਜੀ।
ਕਣਕ ਤੋਂ ਇਲਾਵਾ ਹੋਰ ਸਮਾਨ ਵੀ ਲੈ ਗਿਆ। ਬਿਲਕੁਲ ਜੀ, ਇੱਕ ਦੋ ਮਹੀਨੇ ਪਹਿਲਾਂ ਵੀ ਇਸ ਸਕੂਲ ਦੇ ਵਿੱਚ ਚੋਰੀ ਹੋਈ। ਦੋ ਮਹੀਨੇ ਪਹਿਲਾਂ ਡੀਵੀਆਰ ਲੈ ਗਏ, ਕਾਫੀ ਸਮਾਨ ਉਦੋਂ ਲੈ ਕੇ ਗਏ। ਦੁਬਾਰਾ ਫਿਰ ਸਕੂਲ ਦੇ ਵਿੱਚ ਚੋਰੀ ਹੋ ਗਈ। ਲਗਾਤਾਰ ਇਸ ਸਕੂਲ ਦੇ ਵਿੱਚ ਚੋਰੀਆਂ ਕਿਉਂ ਹੋ ਰਹੀਆਂ ਨੇ, ਵੱਡਾ ਸਵਾਲ ਖੜਾ ਹੋ ਰਿਹਾ। ਕੀ ਤੁਸੀਂ ਦੇਖਦੇ ਹੈਗੇ ਹੋ, ਜਿਵੇਂ ਬੀਤੀ ਰਾਤ ਚੋਰੀ ਹੋ ਗਈ, ਪਹਿਲਾਂ ਵੀ ਦੋ ਮਹੀਨੇ ਪਹਿਲਾਂ ਕਹਿੰਦੇ ਚੋਰ ਪੈ ਗਏ ਇੱਥੇ?
ਇਹ ਤਾਂ ਵੀ ਬਹੁਤ ਨੁਕਸਾਨ ਹੋ ਰਿਹਾ ਪਿੰਡ 'ਚ ਆਪਣੇ ਨਸ਼ਿਆਂ ਦਾ ਤਾਂ ਕਰਕੇ ਨਾ, ਜਿਹੜੇ ਲੋਕਾਂ ਨੇ ਹੁਣ ਪਤਾ ਨਹੀਂ ਬੰਦੇ ਕਿਹੜੇ ਨੇ ਕਿਹੜੇ ਨਹੀਂ। ਅੱਗੇ ਵੀ ਦੋ ਤਿੰਨ ਵਾਰੀ ਚੋਰੀ ਹੋ ਚੁੱਕੀ ਹੈ, ਕਾਫੀ ਸਮਾਨ ਚੋਰੀ ਆਇਆ ਇਹਦੇ 'ਚ। ਤੇ ਆ ਹੁਣ ਫਿਰ ਰਾਤ ਵੀ ਵੇਖਿਆ ਤੇ ਰਾਤ ਵਿਚਾਰੇ ਜਿਹੜੇ ਕੋਈ ਦਾਣੇ ਡਰਮ ਪਿਆ ਸੀ, ਉਹਦੇ ਪਤਾ ਨਹੀਂ ਦੋ ਗੱਟੇ ਕਿ ਚਾਰ ਪੰਜ ਗੱਟੇ, ਉਹ ਵੀ ਇਕੱਠੇ ਕਰਕੇ ਸਾਰੇ ਵੀ ਦਾਣੇ ਵੀ ਲੈ ਗਏ ਨੇ।
ਹੂੰ ਛੋਟੇ ਬੱਚਿਆਂ ਨੂੰ ਦੇਖ ਲਓ, ਭੋਜਨ ਖਿਲਾਇਆ ਜਾਣਾ ਸੀ, ਉਹਨਾਂ ਨੂੰ ਇੱਥੋਂ ਤੱਕ ਦੀ ਸ਼ਰਮ ਨਹੀਂ ਹੈਗੀ ਵੀ ਇਹਨਾਂ ਬੱਚਿਆਂ ਦੇ ਪੇਟ ਦੇ ਵਿੱਚ ਉਹ ਜਾਣਾ ਹੈਗਾ।
ਤੇ ਹੁਣ ਆਪਾਂ ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ। ਤੁਹਾਡੇ ਸਾਹਮਣੇ ਹੀ ਅੱਗੇ ਵੀ ਜੋ ਵੀ ਆ ਨੁਕਸਾਨ ਹੋਇਆ ਆ ਸਾਹਮਣੇ ਰਿਕਾਰਡ ਕੀਤਾ ਪਿਆ। ਆਪਣੇ ਪਹਿਲਾਂ ਸੀ ਵੀ ਆਪਣੇ ਚਾਰ ਸੀਸੀਟੀਵੀ ਕੈਮਰੇ ਵੀ ਲਾਏ ਗਏ ਸੀ, ਡੀਵੀਆਰ ਲੈ ਗਏ ਨੇ, ਹਾਰਡ ਡਿਸਕ ਵੀ ਤੇ ਹੋਰ ਵੀ ਆਪਣਾ ਸਮਾਨ ਐਲਈਡੀ ਵਗੈਰਾ ਤੇ ਟਿਪਸ ਵਗੈਰਾ, ਮਤਲਬ ਕਾਫੀ ਸਮਾਨ ਲੈ ਗਏ ਇੱਥੋਂ ਆ ਕੇ।
ਹੂੰ ਹੂੰ
ਤੇ ਬ- ਉਹਦਾ ਅਸੀਂ ਐਪ ਥਾਣੇ ਐਪਲੀਕੇਸ਼ਨ ਦਿੱਤੀ ਸੀ ਤੇ ਮੁਲਾਜ਼ਮ ਵੀ ਆਏ ਚੈੱਕ ਕਰਕੇ, ਬਾਕੀ ਕੋਈ ਉਹਨਾਂ ਕੋਈ ਗੱਲਬਾਤ ਹੋਈ ਨਹੀਂ ਮਤਲਬ ਉਹ ਤੋਂ ਬਾਅਦ ਵੀ।
ਹਾਂ ਬਿਲਕੁਲ ਜੀ, ਹਾਂਜੀ। ਹੂੰ
ਤੇ ਬਸ ਵਿੱਚੋਂ ਕਿ ਮੈਂ ਜੇ ਕੋਈ ਮਹੀਨਾ ਵੀ ਨਹੀਂ ਹੋਇਆ ਉਹਨੇ
ਹੂੰ
ਆਵਾ ਮਹੀਨਾ ਡੇਢ ਹੋਇਆ।
ਤੇ ਦੁਬਾਰਾ ਫਿਰ ਚੋਰੀ ਉਸ ਜਗ੍ਹਾ ਤੋਂ ਹੋ ਗਈ।
ਬਿਲਕੁਲ ਜੀ, ਪਹਿਲਾਂ ਜਿਹੜੀ ਇਹਨਾਂ ਦੀ ਚੋਰੀ ਹੋਈ ਆ, ਡਾਟਾ ਮੇਰੇ ਕੋਲ ਹੈ, ਤੇਰਾਂ ਇੱਕ ਪੱਚੀ ਨੂੰ ਹੋਈ ਹੈ, ਦਿਨ ਐਤਵਾਰ ਸੀ। ਹਾਂ, ਤੇ ਚਾਰ ਕੈਮਰੇ ਲੈ ਗਏ, ਡੀਵੀਆਰ ਲੈ ਗਏ, ਹਾਰਡ ਡਿਸਕ ਲੈ ਗਏ, ਵਾਇਰ ਲੈ ਗਏ, ਬਲਬ ਤੱਕ ਲੈ ਗਏ, ਐਲਈਡੀ ਲੈ ਗਏ, ਟੱਪ ਤੱਕ ਟੈਪ ਤੱਕ ਵੀ ਲੈ ਗਏ। ਕੀ ਕੁਝ ਸਕੂਲ ਦੇ ਵਿੱਚੋਂ ਚੋਰੀ ਕਰਕੇ ਲੈ ਗਏ। ਤੇ ਦੂਜੇ ਦੇਖਦੇ ਆ, ਤੀਜੇ ਮਹੀਨੇ, ਪਹਿਲੇ ਮਹੀਨੇ ਦੀ ਗੱਲ ਹੈ ਤੇ ਇਸ ਮਹੀਨੇ 'ਚ ਫਿਰ ਹੋ ਗਈ।
ਹਾਂਜੀ ਹਾਂਜੀ।
ਤੇ ਕੋਈ ਚੌਕੀਦਾਰ ਵਗੈਰਾ ਨਹੀਂ ਹੈ ਸਕੂਲ 'ਚ, ਕੋਈ ਪ੍ਰਬੰਧ ਨਾਈਟ ਵਾਸਤੇ ਨਹੀਂ ਹੈ?
ਨਹੀਂ, ਨਾਈਟ ਵਾਸਤੇ ਨਹੀਂ ਹੈਗਾ ਜੀ। ਹਾਂਜੀ।
ਬਿਲਕੁਲ ਜੀ, ਇੱਕ ਸਕੂਲ ਦੀ ਦਾਸਤਾਨ ਨਹੀਂ ਹੈ, ਹਲਕਾ GURUHARSAHAI ਦੇ ਹਰੇਕ ਸਕੂਲ ਦੇ ਵਿੱਚ ਚੋਰੀਆਂ ਹੋ ਰਹੀਆਂ ਨੇ। ਪਿਛਲੇ ਦਿਨਾਂ 'ਚ ਅਸੀਂ ਦਿਖਾਇਆ ਸੀ ਮੋੜ ਕੇ ਹਥਾੜ ਪਿੰਡ 'ਚ ਚੋਰੀ ਹੁੰਦੀ ਹੈ, ਰੁਕਣਾ ਬਸਤੀ ਸਕੂਲ ਦੇ ਵਿੱਚ ਚੋਰੀ ਹੋ ਜਾਂਦੀ, ਉੱਥੇ ਵੀ ਕਾਫੀ ਸਮਾਨ ਚੋਰੀ ਹੁੰਦਾ। ਮੋੜ ਕੇ ਹਥਾੜ ਪਿੰਡ 'ਚ ਦੁਬਾਰਾ ਫਿਰ ਚੋਰੀ ਹੋ ਜਾਂਦੀ ਹੈ। ਸਕੂਲਾਂ ਨੂੰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ, ਵੱਡਾ ਸਵਾਲ ਇਹ ਹੈਗਾ। ਸਰਕਾਰੀ ਪ੍ਰਾਪਰਟੀ, ਸਰਕਾਰੀ ਸਮਾਨ ਜਿਹੜਾ ਚੋਰੀ ਕਰ ਲਿਆ ਜਾਂਦਾ ਚੋਰਾਂ ਵੱਲੋਂ, ਕੁਝ ਨਸ਼ੇੜੀ ਲੋਕਾਂ ਵੱਲੋਂ ਜਿਹੜੇ ਆਪਣੀ ਨਸ਼ੇ ਦੀ ਪੂਰਤੀ ਲਈ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਹੈਗੇ ਆ। ਤੇ GURUHARSAHAI ਹਲਕੇ ਦੀ ਗੱਲ ਕਰਦੇ ਹਾਂ ਤਾਂ ਲਗਾਤਾਰ ਚੋਰੀਆਂ ਦਾ ਸਿਲਸਿਲਾ ਜਾਰੀ ਹੈਗਾ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਇਹ ਚੋਰੀਆਂ ਕਿਵੇਂ ਰੋਕ ਸਕਦੇ ਹੈਗੇ ਨੇ, ਤੁਸੀਂ ਆਪਣੀ ਰਾਏ ਜਿਹੜੀ ਆ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਤਿੰਦ, ਪਿੰਡ ਲਾਲਚੀਆਂ।